ਹਾਂਜੀ students, Gill study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਸਟੂਡੈਂਟਸ, ਅੱਜ ਦੀ ਇਹ ਵੀਡੀਓ ਰਹਿਣ ਵਾਲੀ ਹੈ ਬੇਟਾ ਤੁਹਾਡੀ ਕਲਾਸ ਪਹਿਲੀ ਤੋਂ ਪੰਜਵੀਂ ਦੇ ਬੇਟਾ ਹੁਣ ਜੋ ਤੁਹਾਡੇ ਟੈਸਟ ਹੋਣ ਜਾ ਰਹੇ ਨੇ, ਠੀਕ ਹੈ ਜੀ। ਇਹ ਬੋਰਡ ਵੱਲੋਂ ਬੇਟਾ ਇੱਕ ਪੱਤਰ ਆ ਚੁੱਕਿਆ ਹੈ, ਜਿਸ ਵਿੱਚ ਤੁਹਾਡੀ ਜੋ ਤੁਹਾਡੇ ਟੈਸਟ ਹੋਣੇ, ਇਹਨਾਂ ਦੀ Datesheet ਇਸ ਪੱਤਰ ਦੇ ਵਿੱਚ ਬੋਰਡ ਵੱਲੋਂ ਦੱਸੀ ਗਈ ਹੈ। ਤਾਂ ਆਪਾਂ ਤੁਹਾਨੂੰ ਪੂਰੀ ਖਬਰ ਕੀ ਹੈ ਇਹਦੇ ਵਿੱਚ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਤਾਂ ਜਿਵੇਂ ਕਿ ਬੇਟਾ ਵੱਡੀਆਂ ਕਲਾਸਾਂ ਦੇ ਟੈਸਟ ਹੋਏ ਸੀ, ਪੇਪਰ ਹੋਏ ਸੀ ਬਾਇਓ ਮੰਥਲੀ, ਤਾਂ ਇਸ ਤਰ੍ਹਾਂ ਹੀ ਬੇਟਾ ਹੁਣ ਤੁਹਾਡੇ ਵੀ ਪਹਿਲੀ ਤੋਂ ਲੈ ਕੇ ਕਲਾਸ ਪੰਜਵੀਂ ਦੇ ਪੇਪਰ ਹੋਣ ਜਾ ਰਹੇ ਨੇ, ਠੀਕ ਹੈ ਜੀ। ਤਾਂ ਆਪਾਂ ਪੜ੍ਹਦੇ ਇਸ ਪੱਤਰ ਨੂੰ, ਕਦੋਂ ਤੋਂ ਲੈ ਕੇ ਕਦੋਂ ਤੱਕ ਪੇਪਰ ਇਹ ਤੁਹਾਡੇ ਚੱਲਣਗੇ। ਤਾਂ ਉਸ ਤੋਂ ਪਹਿਲਾਂ ਦੱਸਣਾ ਚਾਹੁੰਦਾ ਬੇਟਾ, ਤੁਹਾਡੇ ਜੋ ਇਹ ਪੇਪਰ ਆਏ ਨੇ, ਠੀਕ ਹੈ, ਇਹਨਾਂ ਦੀ ਤਿਆਰੀ ਲਈ ਆਪਾਂ ਆਪਣੇ ਚੈਨਲ ਤੇ ਤੁਹਾਡੀ ਤਿਆਰੀ ਕਰਵਾਵਾਂਗੇ, ਠੀਕ ਹੈ ਜੀ। ਸੈਂਪਲ ਪੇਪਰ ਹੈ ਜੋ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੁਣ ਤੱਕ ਜੋ ਵੀ ਤੁਹਾਡਾ ਸਿਲੇਬਸ ਹੋਇਆ ਹੈ ਤੁਹਾਡੇ ਟੀਚਰਸ ਦੁਆਰਾ, ਠੀਕ ਹੈ, ਉਹਨਾਂ ਦੇ ਵਿੱਚੋਂ ਹੀ ਤੁਹਾਨੂੰ ਇਹ ਟੈਸਟ ਮਿਲੂਗਾ ਬੇਟਾ, ਪੇਪਰ ਮਿਲਣਗੇ, ਠੀਕ ਹੈ। ਤਾਂ ਆਪਾਂ ਤੁਹਾਡੀ ਤਿਆਰੀ ਵਧੀਆ ਤਰੀਕੇ ਨਾਲ ਕਰਵਾਵਾਂਗੇ, ਠੀਕ ਹੈ ਜੀ। ਤਾਂ ਹੁਣ ਆਪਾਂ ਪੜ੍ਹ ਲੈਂਦੇ ਹਾਂ ਤੁਹਾਡੇ ਕਦੋਂ ਇਹ ਪੇਪਰ ਹੈ ਜੋ ਸ਼ੁਰੂ ਹੋਣ ਜਾ ਰਹੇ ਨੇ। ਤਾਂ ਦੇਖੋ ਬੇਟਾ, ਜਿਵੇਂ ਇਹ ਤੁਸੀਂ ਪੱਤਰ ਦੇਖ ਰਹੇ ਹੋ, ਰਾਜ ਵਿੱਦਿਅਕ ਖੋਜ ਸਿਖਲਾਈ ਪਰਿਸ਼ਦ ਪੰਜਾਬ, ਠੀਕ ਹੈ ਜੀ, P S E B complex, Vidya Bhavan block, ਇਹ ਬੇਟਾ ਐਡਰੈਸ ਹੈ, ਠੀਕ ਹੈ, ਐਸ ਐਸ ਨਗਰ, ਜੋ ਮੋਹਾਲੀ ਬੋਰਡ ਆਪਣਾ, ਉਹਨਾਂ ਵੱਲੋਂ ਪੱਤਰ ਜਾਰੀ ਕੀਤਾ ਹੋਇਆ ਹੈ। ਤਾਂ ਪੜ੍ਹ ਲੈਂਦੇ ਆਪਾਂ ਜਾਣਕਾਰੀ ਕੀ ਹੈ। ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਪੰਜਾਬ। ਵਿਸ਼ਾ, ਆਹ ਦੇਖੋ ਬੇਟਾ, ਵਿਸ਼ਾ ਪ੍ਰਾਇਮਰੀ ਜਮਾਤਾਂ ਦੇ ਮੁਲਾਂਕਣ ਸੰਬੰਧੀ। ਮੁਲਾਂਕਣ ਹੁੰਦਾ ਬੇਟਾ ਟੈਸਟ ਤੁਹਾਡੇ, ਠੀਕ ਹੈ, ਜੋ ਤੁਹਾਡਾ ਸਿਲੇਬਸ ਹੋਇਆ ਉਹਨਾਂ ਵਿੱਚੋਂ ਤੁਹਾਡੇ ਪੇਪਰ ਲਏ ਜਾਣਗੇ। ਉਪਰੋਕਤ ਵਿਸ਼ੇ ਤੇ ਧਿਆਨ ਦੇਣ ਦੀ ਖੇਚਲ ਕੀਤੀ ਜਾਵੇ। ਤਾਂ ਦੇਖੋ, ਪ੍ਰਾਇਮਰੀ ਜਮਾਤਾਂ ਲਈ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤੇ ਜਾਣ ਵਾਲੇ ਮੁਲਾਂਕਣ ਸ਼ਡਿਊਲ ਹੇਠਾਂ ਦਿੱਤੇ ਨਿਰਧਾਰਤ ਕੀਤਾ ਗਿਆ ਹੈ। ਤਾਂ ਦੇਖੋ ਬੇਟਾ, ਤੁਹਾਡੀ ਡੇਟ ਹੈ ਜੋ ਤੁਹਾਡੇ ਪੇਪਰ ਜੋ ਤੁਹਾਡੇ ਲਏ ਜਾਣਗੇ ਟੈਸਟ ਪ੍ਰਾਇਮਰੀ ਜਮਾਤਾਂ ਲਈ ਪਹਿਲੀ ਤੋਂ ਪੰਜਵੀਂ ਜਮਾਤ ਹੈ ਬੇਟਾ, ਪੱਚੀ ਜੁਲਾਈ ਦੋ ਹਜ਼ਾਰ ਪੱਚੀ ਤੋਂ, ਯਾਨੀ ਕਿ ਪੱਚੀ ਜਿਹੜੀ ਹੁਣ ਤਰੀਕ ਆਏਗੀ ਬੇਟਾ ਪੱਚੀ ਜੁਲਾਈ ਤੇ ਤੀਹ ਜੁਲਾਈ, ਠੀਕ ਹੈ, ਪੱਚੀ ਤੋਂ ਤੀਹ ਤੀਹ ਜੁਲਾਈ ਦੇ ਵਿੱਚ ਵਿੱਚ ਹੀ ਤੁਹਾਡੇ ਇਹ ਜੋ ਪੇਪਰ ਨੇ ਤੁਹਾਡੇ ਲਏ ਜਾਣਗੇ। ਤੇ ਜੋ ਜੋ ਤੁਹਾਡੀ Datesheet ਬਣਾਈ ਜਾਏਗੀ, ਇਹ ਤੁਹਾਡੀ ਬੇਟਾ ਸਕੂਲ ਵੱਲੋਂ ਹੀ ਬਣਾਈ ਜਾਏਗੀ, ਠੀਕ ਹੈ ਜੀ। ਜੋ ਵੀ ਤੁਹਾਡੇ ਟੀਚਰ ਤੁਹਾਡੀ Datesheet ਬਣਾਉਣਗੇ, ਠੀਕ ਹੈ ਜੀ। ਤਾਂ ਪੜ੍ਹ ਲੈਂਦੇ ਹਾਂ। ਪ੍ਰਾਇਮਰੀ ਜਮਾਤਾਂ ਦਾ ਮੁਲਾਂਕਣ ਸਕੂਲ ਪੱਧਰ ਤੇ ਸਕੂਲ ਮੁਖੀਆਂ ਦੁਆਰਾ ਨਿਰਧਾਰਤ ਵਿਸ਼ਾਵਾਰ ਮਿਤੀ। ਤਾਂ ਦੇਖੋ, ਵਿਸ਼ਾਵਾਰ ਯਾਨੀ ਕਿ ਬੇਟਾ ਤੁਹਾਡੀ ਜੋ ਮਿਤੀ ਹੈ ਤੁਹਾਡੇ ਸਕੂਲ ਵੱਲੋਂ ਹੀ, ਕੋਈ ਫਿਕਸ ਨਹੀਂ ਹੈ ਵੀ ਸਾਰੇ ਸਕੂਲਾਂ ਵਿੱਚ ਸੇਮ ਹੀ ਰਹੇਗੀ। ਤੁਹਾਡੇ ਟੀਚਰਾਂ ਦੁਆਰਾ ਤੁਹਾਡੇ ਤੋਂ ਇਹ ਟੈਸਟ ਆਪਣੀ ਮਿਤੀ ਅਨੁਸਾਰ ਲਿਆ ਜਾਏਗਾ, ਪਰ ਇਸ ਨੂੰ ਤੀਹ ਜੁਲਾਈ ਤੋਂ ਪਹਿਲਾਂ, ਯਾਨੀ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਬੇਟਾ ਤੁਹਾਡਾ ਸਾਰੇ ਇਹ ਜੇ ਪੇਪਰ ਹੈ ਲਏ ਜਾਣਗੇ, ਠੀਕ ਹੈ। ਤਾਂ ਇਹ ਸੀ ਬੇਟਾ ਤੁਹਾਡੇ ਲਈ ਇੱਕ ਜ਼ਰੂਰੀ ਖਬਰ, ਠੀਕ ਹੈ ਜੀ। ਤਾਂ ਹੁਣ ਬੇਟਾ ਤੁਸੀਂ ਤਿਆਰੀ ਖਿੱਚ ਲਓ, ਤੁਹਾਡੇ ਪੇਪਰ ਹੈ ਜੋ ਆ ਚੁੱਕੇ ਨੇ ਟੈਸਟ, ਠੀਕ ਹੈ। ਤਾਂ ਇਹ ਪੇਪਰ ਬੇਟਾ ਮੈਂ ਦੁਬਾਰਾ ਫਿਰ ਦੱਸਣਾ ਚਾਹੁੰਦਾ, ਜੋ ਤੁਸੀਂ ਤਿਆਰੀ ਕੀਤੀ ਹੈ ਹੁਣ ਤੱਕ, ਜੋ ਵੀ ਤੁਹਾਡਾ ਸਿਲੇਬਸ ਹੋਇਆ ਹੈ, ਉਹਦੇ ਵਿੱਚੋਂ ਹੀ ਤੁਹਾਨੂੰ ਪ੍ਰਸ਼ਨ ਉੱਤਰ ਆਉਣਗੇ, ਠੀਕ ਹੈ ਜੀ। ਤਾਂ ਇਸ ਦੀ ਤਿਆਰੀ ਦੇ ਲਈ ਦੇ ਲਈ ਆਪਾਂ ਵਿੱਚ ਆਪਾਂ ਵੀ ਆਪਣੇ ਚੈਨਲ 'ਤੇ ਤੁਹਾਡੀ ਤਿਆਰੀ ਕਰਵਾਵਾਂਗੇ। ਇਸ ਕਰਕੇ ਜਿਹੜੇ ਬੱਚੇ ਚੈਨਲ 'ਤੇ ਨਵੇਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਰਕੇ ਜ਼ਰੂਰ ਰੱਖ ਲੈਣਾ, ਠੀਕ ਹੈ ਜੀ, ਤਾਂ ਜੋ ਵੀ ਆਪਾਂ ਇਸ ਤਰ੍ਹਾਂ ਦੀ ਕੋਈ ਹੋਰ ਵੀ ਜਾਣਕਾਰੀ ਆਉਂਦੀ ਹੈ ਆਪਣੇ ਕੋਲੇ, ਠੀਕ ਹੈ ਜੀ, ਅਤੇ ਨਾਲ ਹੀ ਆਪਾਂ ਤੁਹਾਡੇ ਸੈਂਪਲ ਪੇਪਰ ਆ ਜੋ ਵੀ ਆਪਾਂ ਜਲਦੀ ਹੀ ਸੋਲਵ ਕਰਕੇ ਅਪਲੋਡ ਕਰਾਂਗੇ, ਜਿਨ੍ਹਾਂ ਨਾਲ ਤੁਹਾਡੇ ਇਹਨਾਂ ਟੈਸਟਾਂ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਹੋ ਜਾਏਗੀ, ਠੀਕ ਹੈ ਜੀ। ਤਾਂ ਮਿਲਾਂਗੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। Thank you, thanks for watching video and all the best.